ਲਓ ਜੀ, ਸਾਹਮਣੇ ਜਿਹੜੀ ਬੋਲੀ ਸ਼ੁਰੂ ਹੋ ਚੁੱਕੀ ਹੈ, ਸਮਾਂ ਜਿਹੜਾ ਹੋ ਚੁੱਕਿਆ ਜੀ ਪੂਰੇ ਗਿਆਰਾਂ ਵੱਜ ਚੁੱਕੇ ਆ ਤੇ ਸਾਹਮਣੇ ਪਹਿਲੀ ਢੇਰੀ ਤੇ ਬੋਲੀ ਸ਼ੁਰੂ ਹੋ ਗਈ ਆ। ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ, ਪਹਿਲੀ ਢੇਰੀ ਦਾ ਕੀ ਰੇਟ ਲੱਗਦਾ ਤੇ ਕਿਹੜੀ ਕੁਆਲਿਟੀ ਹੈ ਜੀ। ਲਓ ਜੀ, ਸਤਾਰਾਂ ਅਠਾਰਾਂ ਦੀ ਬੋਲੀ ਸ਼ੁਰੂ ਹੋਣ ਲੱਗੀ, ਸਤਾਰਾਂ ਅਠਾਰਾਂ।
ਅਠਾਈ ਸੌ, ਅਠਾਈ ਸੌ।
ਅਠਾਈ ਸੌ ਬੋਲੋ, ਅਠਾਈ ਸੌ, ਅਠਾਈ ਸੌ, ਅਠਾਈ ਸੌ, ਅਠਾਈ ਸੌ, ਅਠਾਈ ਸੌ।
ਹਾਂ ਯਾਰ।
ਅਠਾਈ ਸੌ, ਅਠਾਈ ਸੌ, ਅਠਾਈ ਸੌ।
ਪੱਕਾ ਰੈਡੀਮੇਡ।
ਸਿੰਗਲ ਪਾਈ ਰੈਡੀਮੇਡ ਹੈ ਮੋਹਨ ਲਾਲ, ਰੈਡੀਮੇਡ ਹੈ ਮੋਹਨ ਲਾਲ।
ਉਹ ਉੱਥੇ ਤਾਂ ਬਿੱਲ
ਅਠਾਈ ਸੌ, ਅਠਾਈ ਸੌ, ਅਠਾਈ ਸੌ।
ਕਿੰਨੀ ਤਰੀਕ ਦੀ ਢੇਰੀ ਆ? ਪਰਸੋਂ, ਪਰਸੋਂ ਉਹ ਚਲਾ ਦੇ ਮਾਰਦੇ ਆ। ਇਹਦੇ ਕੋਲੇ ਆ, ਮੈਂ ਫੋਟੋ ਖਿੱਚ ਕੇ ਭੇਜਾਂ। ਕਹਿ ਦੇ, ਕਹਿ ਦੇ, ਟੀਪੂ ਨਾਲ ਗੱਲ ਕਰੋ।
ਦਵਿੰਦਰ ਡਬਲ ਪੱਖੇ ਦੀ ਉਨੱਤੀ ਸੌ ਹੈ।
ਹੁਣ ਕੇ ਬੋਲੀ ਖੋਲ ਭੇਜ।
ਉਨੱਤੀ ਸੌ, ਉਨੱਤੀ ਸੌ, ਉਨੱਤੀ ਸੌ। ਪਹਿਲਾਂ ਜ਼ਿਮੀਂਦਾਰ ਨੂੰ ਵੀ ਤਾਂ ਕਹੀਏ। ਉਨੱਤੀ ਸੌ, ਉਨੱਤੀ ਸੌ।
ਪੰਜ ਕਰ।
ਪੰਜ ਰੁਪਏ, ਪੰਜ, ਦਸ, ਪੰਦਰਾਂ, ਪੰਦਰਾਂ, ਪੰਜਾਹ ਰੁਪਏ, ਪਚਵੰਜਾ, ਸੱਠ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਪੰਜ, ਦਸ, ਪੰਦਰਾਂ, ਵੀਹ, ਪੰਜਾਹ, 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 ਇਕੱਤੀ ਸੌ ਪੰਜਾਹ, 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 ਗੋਗੇ, ਇਕੱਤੀ ਸੌ ਪੰਜਾਹ।
ਇਕੱਤੀ ਸੌ। ਦਸ, ਹੁਣ ਜਾਣ ਦੇ। ਉਹ ਦੋ ਢੇਰੀਆਂ ਦੇ ਲੋ।
ਪਚਵੰਜਾ, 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 ਗੋਗੇ ਦੀ ਬੋਲੀ ਪਚਵੰਜਾ, ਪਚਵੰਜਾ, ਸੱਠ, ਪੈਂਹਠ, ਪੈਂਹਠ, ਪੈਂਹਠ ਰੁਪਏ, ਇਕੱਤੀ ਸੌ ਪੈਂਹਠ ਰੁਪਏ, ਪੈਂਹਠ ਰੁਪਏ ਮੋਲ ਲਾਲ, ਪੈਂਹਠ ਰੁਪਏ। ਹਾਂਜੀ, ਕੋਈ ਬੋਲਦਾ ਜੀ? ਗੋਵਿੰਦਰ ਸਿੰਘ, ਇਕੱਤੀ ਸੌ ਪੈਂਹਠ ਰੁਪਏ ਜੀ ਭਾਈ। ਹਾਂਜੀ,
ਹੈਲੋ।
ਲਓ ਜੀ, ਇਕੱਤੀ ਸੌ ਤੇ ਪੈਂਹਠ ਰੁਪਏ ਲੱਗੀ ਬਈ। ਸਤਾਰਾਂ ਅਠਾਰਾਂ ਦੀ ਕੁਆਲਿਟੀ ਸੀ, ਇਕੱਤੀ ਸੌ ਪੈਂਹਠ ਰੁਪਏ ਤੇ ਬਈ ਨਹੀਂ ਵੇਚੀ ਕਿਸਾਨ ਵੀਰ ਨੇ, ਕਹਿੰਦਾ ਰੇਟ ਬੜਾ ਡਾਊਨ ਆ। ਦੇਖੋ, ਆਹ ਕੁਆਲਿਟੀ ਸੀ ਕਿ ਇਕੱਤੀ ਸੌ ਪੈਂਹਠ।
ਨਾਮਧਾਰੀ।
ਗੁਲਾਟੀ ਬੋਲਦੇ ਯਾਰ, ਬੋਲੋ ਯਾਰ, ਬਹੁ ਭਾਅ ਤਾਂ ਰੱਖ ਦਿਆ ਕਰੋ ਯਾਰ।
ਰੱਖਣ ਵਾਲਾ ਗੁਲਾਟੀ ਹੈ।
ਭਾਅ ਰੱਖੋ।
ਗੁਲਾਟੀ ਆ, ਗੁਲਾਟੀ ਦੇ ਭਾਅ ਰੱਖ ਦਿਆ ਕਰ ਯਾਰ।
ਬੋਲੋ ਰਾਹੁਲ, ਬੋਲੋ।
ਭਾਅ ਦਾ ਰੱਖੋ ਕੋਈ।
हाँ, भगवती। रैम्बो के चलती है यार।
ਪੱਚੀ ਸੌ ਪੰਜਾਹ, ਪਚਵੰਜਾ, ਛੱਬੀ ਸੌ ਪੰਜ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਛੱਬੀ ਸੌ ਪਚਵੰਜਾ ਰੁਪਏ ਮੋਹਨ।
पूरे कर दे पूरे।
ਸਤਾਈ ਸੌ, ਸਤਾਈ ਸੌ, ਸਤਾਈ ਸੌ, ਸਤਾਈ ਸੌ।
राहुल।
ਚੱਲ ਗਈ, पंखा यही चल रहा है।
एक और लगेगा बोली दे।
ਸਤਾਈ ਸੌ, ਸਤਾਈ ਸੌ, ਸਤਾਈ ਸੌ।
ਪੱਖਾ ਡਬਲ ਦੇ ਕਹਿੰਦੇ ਪੈਸੇ ਪੈਸੇ ਪਾਊ ਅਗਲਾ।
ਡਬਲ ਡਬਲ ਦੇ ਪਾਓ, ਬੋਲੋ ਭਾਵ, ਡਬਲ ਦਾ ਭਾਵ ਬੋਲੋ।
बोली डबल डबल ही लगता है। चलो कोई बात नहीं, लगवा देंगे लगवा देंगे लगवा देंगे।
ਲਵਾ ਦੇ। ਹਾਂਜੀ, ਸਤਾਈ ਸੌ, ਸਤਾਈ ਸੌ, ਸਤਾਈ ਸੌ। ਹਾਂ ਵੀ, ਪੰਜ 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 ਪੰਜ, ਬੋਲ ਲਾਲ, ਪੰਜ ਪੰਜ। ਹਾਂ ਵੀ
उसकी है।
ਕਿਸ਼ਨ, ਸਤਾਈ ਸੌ ਪੰਜ ਹੀ ਹੈ।
लेंदे नहीं ਆਪਾਂ।
ਪੰਜ ਰੁਪਏ, ਪੰਜ ਰੁਪਏ, ਦਸ ਦਸ, ਪੰਦਰਾਂ, ਪੱਚੀ ਪੱਚੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚਾਨਵੇਂ ਪਚਾਨਵੇਂ, ਅਠਾਈ ਸੌ ਪੰਜ, ਦਸ, ਪੰਦਰਾਂ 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 ਪੰਦਰਾਂ, ਵੀਹ ਤੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ ਅੱਸੀ, ਅਠਾਈ ਸੌ ਅੱਸੀ, ਅਠਾਈ ਸੌ ਅੱਸੀ।
हेलो, तीन किलो पट्टी करा दी।
ਹਾਂਜੀ ਹਾਂਜੀ, ਮੰਦੀ ਹੈ।
ਕੀ ਬੋਲੀ ਹੈ?
ਅਠਾਈ ਸੌ
ਪਹਿਲਾਂ ਗੋਡੇ ਤੋਂ ਹੱਥ ਚੱਕ। ਹਾਂ, ਹੁਣ ਬੋਲ।
ਅਠਾਈ ਸੌ ਅੱਸੀ, ਪਚਾਸੀ ਪਚਾਸੀ, ਉਨੱਤੀ ਸੌ ਪੰਜ ਪੰਜ ਪੰਜ, ਦਸ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ ਪੰਜਾਹ,
ਹਾਂ, ਬੋਲ। ਚੱਲ ਗਈ ਨਾ ਬੋਲੀ ਫਿਰ। ਉਹ ਦੱਬੀ ਬੈਠਾ ਉਹਨੂੰ ਪਤਾ।
तीन हजार लगाए ਸੀ।
ਉਨੱਤੀ ਸੌ ਪੰਜਾਹ ਰੁਪਏ। ਹਾਂਜੀ, ਕੋਈ ਬੋਲਦਾ ਜੀ? ਹਾਂਜੀ।
ਬਈ ਭਜਨ।
ਹਾਂ ਵੀ, ਉਨੱਤੀ ਸੌ ਪੰਜਾਹ ਵੇਚ ਲਿਆ ਬਾਈ।
ਉਨੱਤੀ ਸੌ ਪੰਜਾਹ ਵੇਚਦੀ ਜੀ।
ਉਹ ਵੇਚ ਤੇ ਥਰੀ ਆ।
ਲਓ ਜੀ, ਆਹ ਢੇਰੀ ਲੱਗੀ ਉਨੱਤੀ ਸੌ ਤੇ ਪੰਜਾਹ ਰੁਪਏ। ਦੂਜੀ ਢੇਰੀ ਲੱਗੀ ਉਨੱਤੀ ਸੌ ਪੰਜਾਹ, ਇਹ ਵੀ ਜੀ ਸਤਾਰਾਂ ਅਠਾਰਾਂ ਸੀਗੀ, ਉਨੱਤੀ ਸੌ ਤੇ ਪੰਜਾਹ ਰੁਪਏ ਲੱਗੇ ਜੀ। ਰੇਟ ਬਹੁਤ ਜ਼ਿਆਦਾ ਡਾਊਨ ਆ ਬਾਈ ਕੋਟਕਪੂਰਾ ਮੰਡੀ ਦੇ ਵਿੱਚ। ਰੇਟ ਸਾਰੇ ਥਾਵਾਂ ਤੇ ਡਾਊਨ ਆ। ਬਾਕੀ ਕੋਟਕਪੂਰਾ ਮੰਡੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਇਕੱਠ ਬ- ਬਹੁਤ ਜ਼ਿਆਦਾ ਆ, ਲੇਕਿਨ ਬੋਲਣ ਵਾਲੇ ਬਹੁਤ ਘੱਟ ਆ ਬਾਈ ਜੀ। ਸਿਰਫ ਇਕੱਠ ਹੀ ਆ, ਬੋਲੀ ਲਾਉਣ ਵਾਲਾ ਇੱਕ ਇੱਕ ਵੀ ਗਾਹਕ ਹੈ ਨਹੀਂ ਗਾ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ। ਸਿਰਫ ਇਕੱਠ ਦੇਖੋ ਕਿੰਨਾ ਮਾਰਿਆ ਇਹਨਾਂ ਨੇ ਤੇ ਬੋਲੀ ਤੇ ਕੋਈ ਨਹੀਂ ਬੋਲਦਾ ਪਿਆ। ਦੇਖੋ ਜਿਵੇਂ ਕੋਈ ਰੈਲੀ ਹੁੰਦੀ ਆ, ਇਦਾਂ ਇਕੱਠ ਆ, ਲੇਕਿਨ ਬੋਲੀ ਤੇ ਕੋਈ ਵੀ ਨਹੀਂ ਬੋਲ ਰਿਹਾ। ਸਿਰਫ ਇਕੱਠ ਹੀ ਰਹਿ ਗਿਆ ਪੱਲੇ ਕੋਟਕਪੂਰਾ ਮੰਡੀ 'ਚ, ਬੋਲੀ ਵਾਲਾ ਹੈ ਨਹੀਂ ਕੋਈ। ਬਹੁਤ ਮੰਦੇ ਹਾਲਾਤ ਆ।
ਕਿੰਨੇ ਕੁ ਦੇ ਰਹੇ ਆ ਟੱਪ ਗਈਆਂ?
ਇੱਕ ਟੱਪੀ। ਲਓ ਜੀ, ਇਕੱਠ ਦੇਖੋ ਤੁਸੀਂ, ਬਸ ਸਿਰਫ ਇਕੱਠ ਆ।
ਹਾਂਜੀ, ਬੋਲੋ ਜੀ। ਹਾਂ ਪ੍ਰਵੀਨ, ਰੱਖੋ ਬਾ।
ਬੋਲ ਕਟਾਰੀਆ, ਬੋਲ ਯਾਰ।
हाँ राहुल।
ਉਹ ਬੋਲ ਭਾਦੋ ਰੱਖੋ।
ਯਸ਼। ਹਾਂਜੀ, ਉਨੱਤੀ ਸੌ ਰੁਪਏ ਜੀ।
ਉਨੱਤੀ ਸੌ, ਤਿੰਨ ਹਜ਼ਾਰ ਪੰਜ ਰੁਪਏ, ਦਸ, ਪਚਾਨਵੇਂ, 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 ਤਿੰਨ ਹਜ਼ਾਰ ਪਚਾਨਵੇਂ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਯਸ਼, ਪੰਜ ਰੁਪਏ, ਦਸ, ਪੰਦਰਾਂ, ਵੀਹ, ਚਾਲੀ, ਪੰਤਾਲੀ, ਪੰਤਾਲੀ, ਪ੍ਰਵੀਨ, ਪੰਜਾਹ, ਪੰਜਾਹ, ਪਚਵੰਜਾ, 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 ਪਚਵੰਜਾ,
ਪੰਜ ਹਾਂ ਯਸ਼। ਪੰਜਾਹ ਪੰਜਾਹ ਹੋ ਗਏ।
ਲਾ ਦਾਂਗੇ, ਲਾ ਦਾਂਗੇ ਬਾਬੂ, ਲਾ ਦਾਂਗੇ ਪੱਖਾ ਯਾਰ, ਬੋਲੋ।
ਪਚਵੰਜਾ, ਸੱਠ, ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ, ਇਕੱਤੀ ਸੌ ਪਝੱਤਰ ਰੁਪਏ। ਹਾਂਜੀ ਜਲੀਸ, ਇਕੱਤੀ ਸੌ ਪਝੱਤਰ, ਇਕੱਤੀ ਸੌ ਪਝੱਤਰ,
ਪੱਖਾ ਲੱਗਣਾ ਡਬਲ ਯਾਰ,
ਡਬਲ ਪੰਖਾ ਲਗਾਣਾ ਜਲੀਸ। ਉਹ ਵੇਖਦਾ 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 ਵੇਖਦਾ
ਡਬਲ ਪੱਖੇ ਦੇ ਪਾ ਯਾਰ।
ਜਲੀ ਸਾਲੀ ਜਾਲੀ ਹੈ ਨਹੀਂ ਕੀ?
ਹੈਗੀ ਹੈ।
ਨਹੀਂ ਨਹੀਂ, ਲਿਆਵਾਂਗੇ, ਕੋਈ ਨਹੀਂ।
ਜਲ- ਉਹ ਜਲੀਸ ਕੋਲ ਲਿਆਵਾਂਗੇ, ਕੋਈ ਗੱਲ ਨਹੀਂ।
ਉਹ ਤਾਂ ਮੋਟੀ ਲਵਾਉਂਦਾ ਹੈ।
ਉਹ ਮੰਜਾ ਵੀ ਚਾਹੀਦਾ, ਮੰਜਾ ਵੀ ਚਾਹੀਦਾ।
ਪਝੱਤਰ ਆ ਜਲੀਸ,
ਚਾਹੀਦਾ।
ਹਾਂ,
ਪਝੱਤਰ।
ਇਕੱਤੀ ਸੌ ਪਝੱਤਰ ਬੋਲਦਾ ਬਈ,
ਜਲੇ ਸੇ ਮੰਜਾ ਵੀ ਚਾਹੀਦਾ ਕਹਿੰਦੇ।
ਸਤਾਰਾਂ ਅਠਾਰਾਂ ਨਾ ਜੀ।
ਬੋਲਦਾ ਬਈ ਕੋਈ
ਹਾਂ ਜਲੀਸ,
ਲਓ ਜੀ, ਆਹ ਵਾਲੀ ਕੁਆਲਿਟੀ ਦੇਖੋ ਸਤਾਰਾਂ ਅਠਾਰਾਂ ਦੀ।
ਬੋਲਣਾ ਗਿਆ।
ਉਹ ਇੱਕ ਢੇਰੀ ਹੋਰ ਰਹਿ ਗਈ ਯਾਰ, ਇੱਕ ਢੇਰੀ ਹੋਰ ਆ।
ਪੁੱਛ ਕਿੱਥੇ ਹੈ?
ਹਾਂ ਯਸ਼,
ਆ ਬਾਈ ਇੱਥੇ ਫਿਰਦਾ ਹੋਣਾ।
ਲਿਖਾਇਆ ਕਰ ਗੁਲਾਟੀ ਯਾਰ।
ਕਿਹੜੀ ਫਰਮ ਚ ਜੀ?
ਲਓ ਜੀ, ਇਕੱਤੀ ਸੌ ਤੇ ਪਝੱਤਰ ਰੁਪਏ ਲੱਗੇ ਜੀ। ਆਹ ਆਹ ਵਾਲੀ ਕੁਆਲਿਟੀ ਦੇਖੋ, ਇਕੱਤੀ ਸੌ ਤੇ ਪਝੱਤਰ ਰੁਪਏ।
ਉਹ ਵੇਖੀ ਬਾਈ ਕਿੱਥੇ ਆ।
ਆ ਲਿਖੋ ਜੀ।
ਲਓ ਜੀ, ਇਕੱਤੀ ਸੌ ਤੇ ਪਝੱਤਰ ਰੁਪਏ, ਸਤਾਰਾਂ ਅਠਾਰਾਂ ਦੀ ਬੋਲੀ ਬਈ। ਹੋਰ ਹੁਣ ਤੱਕ ਜਿੰਨੀਆਂ ਵੀ ਢੇਰੀਆਂ ਵਿਕੀਆਂ, ਸਤਾਰਾਂ ਅਠਾਰਾਂ ਦੀਆਂ ਵਿਕੀਆਂ ਤੇ ਇਕੱਤੀ ਸੌ ਤੇ ਪਝੱਤਰ ਲੱਗਿਆ ਹੁਣ ਤੱਕ ਸਿਰਾ ਰੇਟ ਕੋਟਕਪੂਰਾ ਮੰਡੀ ਦਾ। ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਤੱਕ ਜਾਂਦੀ ਹੈ। ਲਓ ਜੀ,
ਬੋਲੋ ਜੀ ਬੋਲੋ।
ਆ ਦੋਨੇ ਹੀ ਪੱਖੇ ਲੱਗਣਾ ਹੀ, ਬੋਲੋ।
ਦੋਨੇ ਪੱਖੇ ਲੱਗਣਗੇ ਜੀ।
ਉਹ ਗੁਲਾਟੀ
ਹਾਂ, ਮੈਨੂੰ ਵਾ- ਮੈਨੂੰ ਵਾਰੀ ਵਾਰੀ ਆਵਾਜ਼ ਕਿਉਂ ਮਾਰੀ ਜਾਂਦਾ ਹੈ?
ਇਕੱਤੀ ਸੌ ਪਚਾਨਵੇਂ ਜੀ, ਇਕੱਤੀ ਸੌ ਪਚਾਨਵੇਂ।
ਉਹ ਜਰੀਸ, ਦੋਨੇ ਪੱਖੇ ਲੱਗਣਗੇ, ਬੋਲੋ ਯਾਰ।
ਬੋਲੋ ਜੀ ਬੋਲੋ। ਹਾਂਜੀ
ਇਕੱਤੀ ਸੌ ਚਾਲੀ ਕਰ ਦੀ, ਚਾਲੀ ਰੁਪਏ ਕਰ ਲੈ।
ਹਾਂ,
ਸਿੰਗਲ ਪੱਖਾ।
ਹਾਂਜੀ, ਆ ਬੋਲੋ ਜੀ, ਬੋਲੋ ਜੀ।
ਉਹ ਪੁੱਛ ਲੈਂਦੀ ਹੁਣ ਜ਼ਿਮੀਦਾਰ ਨੂੰ ਹੁਣ ਕਾ ਇਕੱਤੀ ਸੌ ਚਾਲੀ ਸਿੰਗਲ ਪੱਖੇ ਤੇ
ਹਾਂਜੀ, ਆ ਬੋਲੋ ਜੀ,
ਬੋਲੋ ਜੀ ਬੋਲੋ।
ਆਵੇ ਬਾਈ ਇੱਥੇ ਫਿਰਦਾ ਨਾ।
ਬੋਲੋ ਜੀ।
ਡਬਲ ਦੋਨੇ ਪੱਖੇ ਲੱਗਣ ਵਾਲੇ ਜੀ।
ਹਾਂਜੀ, ਬੋਲੋ ਜੀ।
ਆਹੋ ਆਹੋ।
ਹਾਂ ਰਾਹੁਲ,
ਯਾਰ, ਇੱਕ ਵੀ ਨਹੀਂ ਲਾਉਣਾ ਹੀ ਬੋਲੋ।
ਹਾਂ ਬੋਲ, ਬੋਲ ਰੱਖ ਪਾ।
ਉਹ ਲਾ ਦੇ ਭਾ ਯਾਰ, ਲਾਓ।
ਬੋਲ ਭਾਅ ਤਾਂ ਬੋਲੋ।
ਬੋਲੋ ਪਾ, ਬੋਲੋ।
ਜਲਦੀ ਤੁਹਾਡੇ ਦਾ ਭਾਅ ਰੱਖੋ, ਤੁਹਾਡਾ ਜਲਦੀ ਹੈ ਬਸ ਫਿਰ।
ਲਓ ਜੀ, ਆਹ ਢੇਰੀ ਦੀ ਜਿਹੜੀ ਬੋਲੀ ਨਹੀਂ ਹੋਈ ਬਈ, ਆਹ ਢੇਰੀ ਨੂੰ ਪੱਖਾ ਪੁੱਖਾ ਲੱਗਿਆ ਹੋਇਆ ਤੇ ਆਹ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਬਾਕੀ ਤੁਸੀਂ ਬਾਈ ਇਕੱਠ ਦੇਖੋ ਜੀ, ਇਕੱਠ ਹੀ ਆ ਕੋਟਕਪੂਰਾ ਮੰਡੀ ਦੇ ਵਿੱਚ ਸਿਰਫ। ਬੋਲੀ ਬਾਲੀ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਬਹੁਤ ਜ਼ਿਆਦਾ ਰੇਟ ਜਿਹੜੇ ਬਹੁਤ ਜ਼ਿਆਦਾ ਡਾਊਨ ਹੋ ਚੁੱਕੇ ਆ।
ਪੱਖਾ ਲੱਗਣਾ ਇੱਕ ਹੋਰ।
ਬੋਲ ਯਾਰ।
ਲਓ ਜੀ, ਚੌਦਾਂ ਜ਼ੀਰੋ ਇੱਕ, ਚੌਦਾਂ ਜ਼ੀਰੋ ਇੱਕ ਮੁੱਛਲ।
ਬੋਲ ਕਿਸ਼ਨ, ਮੁੱਛਲ ਤਾਂ ਲੈਣਾ ਯਾਰ।
ਲਓ ਜੀ, ਬਿਲਕੁਲ ਸੁੱਕਾ ਮਾਲ ਆ ਦੇਖੋ ਜੀ।
ਡਬਲ ਪੱਖੇ ਪੇ ਜੀ।
ਆਹ ਵਾਲੀ ਕੁਆਲਿਟੀ ਦੇਖੋ, ਬਿਲਕੁਲ ਸੁੱਕ ਚੁੱਕੀ ਹੈ। ਦਾਣੇ ਵੀ ਥੋੜੇ ਥੋੜੇ ਜਿਹੜੇ ਕਾਲੇ ਹੋ ਚੁੱਕੇ ਆ ਜੀ ਦੇਖੋ।
ਚੱਲ ਜਾਣ ਦੇ ਯਾਰ।
ਉਹ ਨਹੀਂ ਚੱਲਤੀ ਰਾਹੁਲ।
ਯਾਰ ਨਹੀਂ ਚਲਤੀ ਰਾਹ।
ਲਓ ਜੀ, ਇਹਦੀ ਬੋਲੀ ਨਹੀਂ ਹੋਈ ਬਾਈ, ਚੌਦਾਂ ਜ਼ੀਰੋ ਇੱਕ ਦੀ ਬੋਲੀ ਕੈਂਸਲ ਹੋ ਗਈ, ਨਹੀਂ ਹੋਈ। ਕਿਸੇ ਨੇ ਰੇਟ ਨਹੀਂ ਲਾਇਆ ਬਾਈ ਚੌਦਾਂ ਜ਼ੀਰੋ ਇੱਕ ਦਾ, ਮੁੱਛਲ ਦਾ।